ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦੀ ਨਿਗਰਾਨੀ ਤੇ ਲੋਕਾਂ ਦੇ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਜ਼ਰੂਰੀ ਸਹੂਲਤਾਂ ਤੁਰੰਤ ਮੁਹੱਈਆ ਕਰਵਾਉਣ ਦੇ ਆਦੇਸ਼ਾਂ ਦੇ ਚਲਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਤੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਫਾਜ਼ਿਲਕਾ ਦੇ ਵਿੱਚ ਕੌਮੀ ਸਰਹੱਦ ਤੇ ਪੈਂਦੇ ਪਿੰਡਾਂ ਦਾ ਦੌਰਾ ਕੀਤਾ ਤੇ ਸਤਲੁਜ ਦੇ ਕ੍ਰੀਕ ਵਿੱਚ ਆਏ ਪਾਣੀ ਦੇ ਪ੍ਰਭਾਵ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਕੈਬਨਿਟ ਮੰਤਰੀਆਂ ਵੱਲੋਂ ਪਿੰਡ ਕਾਮਾਂਵਾਲੀ ਪੱਤਣ ਤੇ ਮੁਹਾਰ ਜਮਸ਼ੇਰ ਦਾ ਦੌਰਾ ਕੀਤਾ ਗਿਆ ਤੇ ਲੋਕਾਂ ਦਾ ਉਹਨਾਂ ਵੱਲੋਂ ਹਾਲਚਾਲ ਜਾਣਿਆ ਗਿਆ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣਿਆ ਗਿਆ। ਇਸ ਦੇ ਨਾਲ ਹੀ ਉਹਨਾਂ ਅਧਿਕਾਰੀਆਂ ਨੂੰ ਵੀ ਨਿਰਦੇਸ਼ ਦਿੱਤੇ ਕਿ ਪ੍ਰਭਾਵਿਤ ਲੋਕਾਂ ਨੂੰ ਤੁਰੰਤ ਜ਼ਰੂਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ।
ਸੋ ਇਸ ਸਮੇਂ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇਹ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਵੀ ਹੜ੍ਹ ਪ੍ਰਭਾਵਿਤ ਬੰਦੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਸੋ ਅੱਜ ਅਸੀਂ ਦੇਖਣ ਦੇ ਲਈ ਵੀ ਆਏ ਹਾਂ ਤੇ ਫਰਦਰ ਕੀ ਕਰਨਾ ਹੈ, ਕੀ ਕਮੀਆਂ ਰਹੀਆਂ ਨੇ, ਉਹਦਾ ਜਾਇਜ਼ਾ ਲੈਣ ਦੇ ਲਈ ਵੀ ਆਏ ਹਾਂ। ਸੋ ਜਿੱਥੇ ਕਿਤੇ ਮੈਡੀਕਲ ਏਡ ਦੀ ਲੋੜ ਹੈ, ਉੱਥੇ ਡਾਕਟਰਾਂ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਜਿੱਥੇ ਪਸ਼ੂਆਂ ਦੇ ਡਾਕਟਰਾਂ ਦੀ ਲੋੜ ਹੈ, ਪਸ਼ੂਆਂ ਦੇ ਡਾਕਟਰ ਪਹੁੰਚ ਰਹੇ ਨੇ। ਸੋ ਜਿੱਥੇ ਰਾਸ਼ਨ ਦੀ ਲੋੜ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਪੀਣ ਵਾਲੇ ਪਾਣੀ ਦੀ ਕਮੀ ਹੈ, ਉਹ ਪਹੁੰਚਾਈ ਜਾ ਰਹੀ ਹੈ। ਤੇ ਲੋਕਾਂ ਦੀ ਵੱਡੀ ਮੰਗ ਬਿਜਲੀ ਦੀ ਸੀ। ਸਾਡੀ ਪੂਰੀ ਕੋਸ਼ਿਸ਼ ਦੇ ਨਾਲ ਬਿਜਲੀ ਹੈ ਜਿਹੜੀ, ਉਹ ਰਾਤ ਨੂੰ ਸਾਰੇ ਪਿੰਡਾਂ ਦੇ ਵਿੱਚ ਦਿੱਤੀ ਜਾ ਰਹੀ ਹੈ, ਕਿਉਂਕਿ ਲੋਕ ਆਰਾਮ ਦੇ ਨਾਲ ਸੋ ਸਕਣ। ਸੋ ਅਜਿਹੇ ਸਮੇਂ ਸਰਕਾਰ ਦਾ ਫਰਜ਼ ਵੀ ਬਣਦਾ ਤੇ ਅਸੀਂ ਇੱਥੋਂ ਤੱਕ ਕੀਤਾ ਹੈ ਕਿ ਜਿੰਨੇ ਡਿਸਕਨੈਕਟ ਹੋ ਗਏ ਲੋਕ, ਉਹਨਾਂ ਸਾਰੇ ਲੋਕਾਂ ਦੇ ਮੋਬਾਈਲ ਨੰਬਰ ਨੋਟ ਕਰਕੇ ਉਹ ਸਾਡੇ ਆਫੀਸਰ ਸਾਹਿਬਾਨ ਲਵੇ ਨੇ, ਸਾਡੇ ਐਮਐਲਏ ਸਾਹਿਬ ਲਵੇ ਨੇ, ਤੇ ਇਹਨਾਂ ਲੋਕਾਂ ਨੂੰ ਵੀ ਅਸੀਂ ਇੱਕ ਜਿਹੜਾ ਕੰਟਰੋਲ ਰੂਮ ਦਾ ਨੰਬਰ ਹੈ ਉਹ ਦੇ ਰਹੇ ਹਾਂ, ਤਾਂ ਜੋ ਇਨ ਕੇਸ ਆਫ ਐਮਰਜੈਂਸੀ ਕਿਸੇ ਵੀ ਸਮੇਂ ਲੋੜ ਹੈ ਤਾਂ ਉਹ ਕਾਲ ਕਰ ਸਕਦੇ ਨੇ ਤੇ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਮੁਹੱਈਆ ਕਰਾਈ ਜਾਏਗੀ। ਇਹ ਜਿਹੜਾ ਪਿੰਡ ਹੈ, ਟੋਟਲੀ ਇਕੱਲਾ ਹੀ ਪਿੰਡ ਹੈ, ਚਾਰ ਇਹਦੇ ਤਿੰਨ ਪਾਸੇ ਤੇ ਪਾਕਿਸਤਾਨ ਆ ਤੇ ਇਹਨਾਂ ਦੀ ਇੱਕੋ ਹੀ ਐਂਟਰੀ ਹੈ। ਸੋ ਉਹਦੇ ਮਤਲਬ ਵੀ ਕੀ ਸਮੱਸਿਆਵਾਂ ਇਹਨਾਂ ਨੇ ਦੱਸੀਆਂ ਨੇ ਤੇ ਬੜੇ ਬਹਾਦਰ ਲੋਕ ਨੇ ਇਹ, ਮੈਂ ਸਮਝਦਾ, ਜਿਹੜੇ ਸਾਰੇ ਪਾਸੇ ਘਿਰੇ ਤੇ ਬੜੀ ਮਿਹਨਤ ਦੇ ਨਾਲ ਆਪਣਾ ਗੁਜ਼ਾਰਾ ਵੀ ਕਰ ਰਹੇ ਨੇ ਤੇ ਦਲੇਰੀ ਦੇ ਨਾਲ ਇਹ ਲੋਕ ਬੈਠੇ ਆ।
ਕੈਬਨਿਟ ਮੰਤਰੀ ਨੇ ਇਹ ਵੀ ਦੱਸਿਆ ਹੈ ਕਿ ਵਿਸ਼ੇਸ਼ ਗਿਰਦਾਵਰੀ ਸੰਬੰਧੀ ਸਰਕਾਰ ਵੱਲੋਂ ਪਹਿਲਾਂ ਹੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਕਿਸਾਨਾਂ ਦੇ ਹਰ ਨੁਕਸਾਨ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਏਗਾ। ਉਹਨਾਂ ਇਹ ਵੀ ਕਿਹਾ ਹੈ ਕਿ ਅਧਿਕਾਰੀਆਂ ਨੂੰ ਪਿੰਡਾਂ ਵਿੱਚ ਰਹਿਣ ਦੀ ਹਦਾਇਤ ਸਰਕਾਰ ਵੱਲੋਂ ਕੀਤੀ ਗਈ ਹੈ ਤਾਂ ਜੋ ਲੋਕਾਂ ਦੀ ਤੁਰੰਤ ਮਦਦ ਕੀਤੀ ਜਾ ਸਕੇ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।